ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਲਗਭਗ 15 ਦਿਨ ਤੋਂ ਮੈਂ ਸਮਝਦਾ ਵੀ ਪਿੰਡ ਪਿੰਡ ਜਾ ਕੇ ਆਪਣੇ ਵਰਕਰਾਂ ਨਾਲ ਸਲਾਹ ਮਸ਼ਵਰਾ ਕੀਤਾ ਕਿ ਆਪਾਂ ਪਾਰਟੀ ਵੱਲੋਂ ਕਿਸ ਕੈਂਡੀਡੇਟ ਨੂੰ ਆਪਾਂ ਜਿਹੜਾ ਏਕਤਾ ਪਾਰਟੀ ਨੇ ਐਲਾਨ ਕਰਨਾ, ਕਿਉਂਕਿ ਏਕਤਾ ਪਾਰਟੀ ਕੋਲ ਜਿਹੜਾ ਉਹ ਸਾਰੇ ਗਰੀਬ ਸਮਾਜ ਹੈਗਾ ਵਾ, ਚਾਹੇ ਛੋਟਾ ਵਰਕਰ ਹੈ, ਚਾਹੇ ਵੱਡਾ ਵਰਕਰ ਹੈ। ਮੈਂ ਸਮਝਦਾ ਪਰਮਜੀਤ ਸਿੰਘ, ਇਹਨਾਂ ਦਾ ਪਿੰਡ ਸਾਬੂਵਾਲ ਤੋਂ ਹੈਗਾ ਔਰ ਕਾਫੀ ਸਮੇਂ ਤੋਂ 8-9 ਸਾਲ ਤੋਂ ਵੀ ਪ੍ਰੋਪਰ ਜਿਹੜਾ ਪਾਰਟੀ ਦਾ ਕੰਮ ਕਰਦੇ ਪਏ ਆ। ਔਰ ਇਹਨਾਂ ਨੂੰ ਹਲਕਾ ਖਡੂਰ ਸਾਹਿਬ ਤੋਂ ਮੈਂ ਸਮਝਦਾ ਲਗਭਗ 9 ਜਿਹੜੀਆਂ 9 ਹਲਕੇ ਪੈਂਦੇ ਆ, 9 ਹਲਕਿਆਂ ਦੇ ਵਿੱਚ ਹੀ ਇਹਨਾਂ ਦੇ ਪਰਿਵਾਰ ਬੈਠੇ ਆ, ਇਹਨਾਂ ਦੀ ਲੇਬਰ ਬੈਠੀ ਪਈ ਆ, ਇਹਨਾਂ ਦੀ ਸਿਸਟਰਾਂ ਬੈਠੀਆਂ ਪਈਆਂ। ਵੀ ਮੈਂ ਸਮਝਦਾ ਕਿ ਸਾਨੂੰ ਕੰਪੇਨ ਕਰਨ ਲੱਗਿਆਂ ਕੋਈ ਮੁਸ਼ਕਲ ਨਹੀਂ ਆਣੀ। ਲਗਭਗ ਮੈਂ ਕੱਲ੍ਹ ਵੀ ਕਾਫੀ ਪਿੰਡਾਂ ਵਿੱਚ ਸਾਥੀ ਦੇ ਨਾਲ ਗਿਆ ਵਾਂ। ਕੱਲ੍ਹ ਦੇ ਵੀ ਪ੍ਰੋਗਰਾਮ ਅਸੀਂ ਰੱਖੇ ਪਏ ਆ। ਅੱਜ ਵੀ ਸੁਲਤਾਨਪੁਰ ਦੇ ਵਿੱਚ 4 ਵਜੇ ਅਸੀਂ ਪਿੰਡ ਸਾਬੂਵਾਲ ਦੇ ਵਿੱਚ ਇੱਕ ਵੱਡਾ ਜਲਸਾ ਰੱਖਿਆ ਪਿਆ ਵਾ। ਇਸੇ ਨਾਲ ਹੀ ਮੈਂ ਸਮਝਦਾ ਵੀ ਲਗਾਤਾਰ ਅਸੀਂ ਮੀਟਿੰਗਾਂ ਜਿਹੜੀਆਂ ਪ੍ਰੋਪਰ, ਕਿਉਂਕਿ ਸਾਨੂੰ ਪਰੇਸ਼ਾਨੀ ਤਾਂ ਨਹੀਂ ਆਣੀ, ਸਾਡੇ ਵਰਕਰ ਜਿਹੜੇ ਆ ਚਾਹੇ ਥੋੜ੍ਹੇ ਆ ਬਹੁਤੇ ਆ, 9 ਹਲਕਿਆਂ ਵਿੱਚ ਹੀ ਮੈਂ ਸਮਝਦਾ ਬੈਠੇ ਹੈਗੇ ਆ, ਕਿਉਂਕਿ ਏਕਤਾ ਪਾਰਟੀ ਦਾ ਜਿਹੜਾ ਕੈਂਡੀਡੇਟ ਹੈਗਾ ਇਹ ਮੈਂ ਸਮਝਦਾ ਕਾਫੀ ਮਜ਼ਬੂਤ ਹੈਗਾ ਵਾ, ਕਿਉਂਕਿ ਸਾਥੀਆਂ ਨੇ ਮੀਟਿੰਗ ਕਰਕੇ ਜਿਹੜੀ ਹੈ ਸਹਿਮਤੀ ਨਾਲ ਮੈਂ ਸਮਝਦਾ ਪਰਮਜੀਤ ਸਿੰਘ ਦਾ ਐਲਾਨ ਕੀਤਾ ਸੀਗਾ। ਇਸ ਕਰਕੇ ਮੈਂ ਇੱਕ ਤੇ ਏਕਤਾ ਪਾਰਟੀ, ਇੱਕ ਭਾਰਤੀ ਆਮ ਸਮਾਜ ਪਾਰਟੀ ਜਿਹੜੀ ਹੈਗੀ ਆ, ਉਹਨਾਂ ਦਾ ਵੀ ਕੱਲ੍ਹ ਮੈਂ ਸਮਝਦਾ ਸਾਨੂੰ ਸਮਰਥਨ ਮਿਲਿਆ। ਦੋਨਾਂ ਕੈਂਡੀਡੇਟਾਂ ਦਾ ਮੈਂ ਸਮਝਦਾ ਵੀ ਮੈਂ ਆਪ ਖੁਦ ਜਿਹੜਾ ਵਾ ਇਹਨਾਂ ਦੀ ਆਪ ਕੰਪੇਨ ਕਰੂੰਗਾ, ਆਪ ਹੀ ਕੰਪੇਨ ਮੈਂ ਪੂਰੇ ਹੱਥ ਵਿੱਚ ਲਈ ਪਈ ਆ। ਅੱਜ ਦੇ ਹੀ ਪ੍ਰੋਗਰਾਮ ਸਾਡੇ ਜਿਹੜੇ ਆ ਵੀ ਇੱਥੋਂ ਤੁਰ ਕੇ ਅਸੀਂ ਜਿਹੜਾ ਵਾ ਨਾਲੇ ਦਫ਼ਤਰ ਦਾ ਅਸੀਂ ਉਦਘਾਟਨ ਕਰਨਾ ਵਾ, ਉਹ ਤੋਂ ਬਾਅਦ ਖਡੂਰ ਸਾਹਿਬ ਅਸੀਂ ਪਹੁੰਚ ਕੇ ਖਡੂਰ ਸਾਹਿਬ ਤੋਂ ਕਾਗਜ਼ ਭਰ ਕੇ ਉੱਥੋਂ ਦੇ ਬੰਦੇ ਨਾਲ ਲੈ ਕੇ ਉੱਥੋਂ ਇੱਕ ਰੋਡ ਸ਼ੋਅ ਵੱਖਰਾ ਰੱਖਿਆ ਪਿਆ ਵਾ। ਉਹ ਰੋਡ ਸ਼ੋਅ ਜਿਹੜਾ ਵਾ ਤਰਨਤਾਰਨ ਤੋਂ ਚੱਲ ਕੇ ਵੱਖ-ਵੱਖ ਪਿੰਡਾਂ ਤੋਂ ਹੋ ਕੇ ਉਹ ਸੁਲਤਾਨਪੁਰ ਘੁੰਮ ਕੇ ਸਿੱਧਾ ਸਾਬੂਵਾਲ ਵਿੱਚ ਪਹੁੰਚੂਗਾ। 4, 4:30, 4 ਵਜੇ ਉਹ ਜਲਸੇ ਨੂੰ ਜਿਹੜਾ ਮੈਂ ਖੁਦ ਜਿਹੜਾ ਆਪ ਮੈਂ ਟਰੇਸ ਕਰੂੰਗਾ। ਉਹ ਤੋਂ ਬਾਅਦ ਦੂਸਰਾ ਕੈਂਡੀਡੇਟ ਸਾਡਾ ਸਤੀਸ਼ ਨਾਹਰ ਹੈਗਾ, ਸ਼ਾਮ ਨੂੰ 7 ਵਜੇ ਜਲੰਧਰ ਮੈਂ ਸਮਝਦਾ ਅਲੀ ਮਹੱਲੇ ਉਹਨਾਂ ਪ੍ਰੋਗਰਾਮ ਰੱਖਿਆ, 7 ਵਜੇ ਮੈਂ ਉੱਥੇ ਜਾ ਕੇ ਉਹ ਸਾਥੀ ਦੇ ਕੰਪੇਨ ਕਰੂੰਗਾ। ਇਸ ਕਰਕੇ ਏਕਤਾ ਪਾਰਟੀ ਪੂਰੀ ਮੈਂ ਸਮਝਦਾ ਪ੍ਰੋਗਰਾਮ ਅਸੀਂ ਉਲੀਕ ਲਿਆ ਵਾ, ਕਿਹਨੂੰ ਕਿਹਨੂੰ ਮਿਲਣਾ, ਕਿੱਥੇ ਕਿੱਥੇ ਪ੍ਰੋਗਰਾਮ ਰੱਖੇ ਆ, ਕਿਉਂਕਿ ਸਾਥੀ ਦੀ ਜਿਹੜੀ ਕੰਪੇਨ ਆ ਉਹ ਸਾਰੀ ਮੈਂ ਖੁਦ ਆਪ ਕਰ ਰਿਹਾ ਵਾਂ, ਜਾਂ ਜਿਹਨੂੰ ਮਿਲਣਾ ਵਰਤਣਾ ਵਾ ਉਹ ਵੀ ਮੈਂ ਆਪ ਹੀ ਕਰ ਰਿਹਾ ਵਾਂ। ਇਸ ਕਰਕੇ ਇਹ ਸਾਥੀ ਦਾ ਮੈਂ ਸਮਝਦਾ ਵੀ ਏਕਤਾ ਪਾਰਟੀ ਨੂੰ ਕੋਈ ਮੁਸ਼ਕਲ ਨਹੀਂ ਆਣੀ ਕੋਈ ਵੀ, ਨਾ ਸਾਨੂੰ ਕੰਪੇਨ ਕਰਨ ਲੱਗਿਆ, ਨਾ ਸਾਨੂੰ ਮੀਟਿੰਗਾਂ ਕਰਨ ਲੱਗਿਆ।
ਅੱਜ ਕਪੂਰਥਲਾ ਸੀ ਰੋਡ ਸ਼ੋਅ ਕੱਢ ਕੇ ਉਹ ਤੋਂ ਬਾਅਦ ਮੈਂ ਸਮਝਦਾ ਵੀ ਜਿਹੜਾ ਸਾਡੇ ਨਾਲ ਕਾਫਲਾ ਤੁਰਨਾ, ਇਹ ਚੁੰਗੀ ਤੱਕ ਜਾਊਗਾ, ਚੁੰਗੀ ਤੋਂ ਸਾਰਾ ਕਾਫਲਾ ਪਿੱਛੇ ਹੋ ਜਾਊਗਾ। ਜਿਹੜੀਆਂ 6 ਗੱਡੀਆਂ ਮੂਹਰੇ ਜਾਣਗੀਆਂ, ਅਗਲਾ ਕਾਫਲਾ ਸਾਡਾ ਜਿਹੜਾ ਤਰਨ ਤਾਰਨ ਜਦੋਂ ਐਂਟਰੀ ਕਰਨਾ ਸੀ, ਉੱਥੇ ਸਾਡਾ ਕਾਫਲਾ ਬਿਲਕੁਲ ਰੈਡੀ ਹੈਗਾ ਵਾ। ਇਹ ਸਾਥੀ ਨੂੰ ਮੈਂ ਸਮਝਦਾ ਪੂਰੇ ਮਾਨ ਸਨਮਾਨ ਨਾਲ ਗਾਂਹ ਸਾਥੀ ਜਿਹੜੇ ਆ ਉਹ ਕਚਹਿਰੀ ਤੱਕ ਲਿਜਾਣਗੇ, ਉੱਥੇ ਸਾਥੀ ਦੇ ਮੈਂ ਸਮਝਦਾ ਕਾਗਜ਼ ਅਸੀਂ ਦਾਖਲ ਕਰਾਂਗੇ।